ਲੋ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਕੰਮ ਤੇ ਤਹਿ ਦਿਲੋਂ ਧੰਨਵਾਦ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਭੈਣ ਆਈ ਤੀ, ਪਰਿਵਾਰ ਨੂੰ ਸਿਹਤ ਦੇਣ ਵਾਲੇ ਜਿਹੜੇ ਕਮੈਂਟ ਕੀਤੇ ਆ ਬਹੁਤ ਵਧੀਆ ਵਧੀਆ, ਸੋ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਹੁਣ ਬੈਠੇ ਜੀ ਘਰ ਦੇ ਵਿੱਚ, ਫਾਦਰ ਸਾਹਿਬ ਖੇਤ ਨੂੰ ਗਏ ਵੇ, ਉਹਨਾਂ ਨੇ ਆ ਜਾਣਾ, ਅਮਨ ਵੀ ਲੰਘਿਆ ਵਾ ਏ ਤੇ ਬੱਚੇ ਗਏ ਵੇ ਸਕੂਲ ਤੇ ਅਸੀਂ ਜਾ ਰਹੇ ਹਾਂ ਜੀ ਰੋਪੜ। ਰੋਪੜ ਜਾਣ ਦਾ ਵੀ ਮਕਸਦ ਹੈ, ਇੱਕ ਤਾਂ ਪਰਮ ਦੇ ਜਿਹੜਾ ਬੈਗ ਹੈ ਜੀ ਉਹਦੀ ਜਿੱਪ ਟੁੱਟੀ ਵੀ ਹੈ, ਉਹ ਸਰਵਾ ਕੇ ਲਿਆਉਣੀ ਥੋੜ੍ਹੇ ਜਿਹੇ ਦਿਨ ਬਾਅਦ। ਚਲੋ ਕੁਦਰਤੀ ਬੱਚਾ ਏ ਵੀ ਟੁੱਟ ਜਾਂਦੀ ਹੈ, ਵੀ ਕੱਲ੍ਹ ਪਰਸੋਂ ਦਾ ਕਹਿੰਦਾ ਤਾਂ ਨਵਾਂ ਬੈਗ ਲੈ ਕੇ ਜਾਂਦਾ ਏ, ਨਵਾਂ ਬੈਗ ਉਹਨੂੰ ਚੰਗਾ ਨਹੀਂ ਲੱਗ ਰਿਹਾ, ਉਹ ਕਹਿੰਦਾ ਮੇਰੇ ਪੁਰਾਣੇ ਦੀ ਜਿੱਪ ਲਵਾ ਦਿਓ। ਚਲੋ ਜੀ, ਇੱਕ ਉਹਨੂੰ ਜਿੱਪ ਲਵਾ ਕੇ ਲਿਆਉਣੀ ਹੈ ਅਤੇ ਬਾਕੀ ਥੋੜ੍ਹਾ ਜਿਹਾ ਬੈਂਕ ਦੇ ਵਿੱਚ ਗੇੜਾ ਜੀ, ਇੱਕ ਉੱਧਰ ਵੀ ਗੇੜਾ ਮਾਰਨਾ, ਕਿਉਂਕਿ ਕਣਕ ਦੀ ਫਸਲ ਦੇ ਜਿਹੜੇ ਪੈਸੇ ਆਏ ਵੇ ਉਹਨਾਂ ਦੀ ਐਂਟਰੀ ਪੈਣੀ ਹੈ ਜੀ। ਅਤੇ ਚਲੋ ਮੈਂ ਕਿਹਾ ਇਕੱਠਾ ਜਿਹਾ ਹੀ ਗੂਲਾ ਕੱਢਿਆ ਹੀ ਹੈ। ਅਤੇ ਬਾਕੀ ਲਾਣੇਦਾਰਨੀ ਵੀ ਤਿਆਰ ਹੋਈ ਵੀ ਹੈ ਸਾਡੀ, ਇਹਨੇ ਵੀ ਆਪਣਾ ਸਮਾਨ ਲਿਆਉਣਾ ਜੀ ਘਰ ਦਾ, ਜਿਹੜਾ ਖੀਰੇ, ਪਿਆਜ਼, ਟਮਾਟਰ, ਪਿਆਜ਼ ਹੈਗੇ ਜੀ, ਟਮਾਟਰ। ਚਲੋ ਬਾਕੀ ਇਹਦੇ ਨਾਲ ਹੀ ਮਿਲਾਉਂਦਾ ਮੈਂ ਤੁਹਾਨੂੰ ਵੀ ਦੇਖਦੇ ਆ ਕਿਆ ਕਿਆ ਲਿਆਉਣਾ। ਮਿਲੋ ਜੀ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਰੋਪੜ ਚੱਲੇ ਆ ਜੀ, ਵੀ ਫਲ ਫਰੂਟ ਲੈ ਕੇ ਆਉਣੇ ਆ।
ਹਾਂ।
ਝੋਲਾ ਮੈਂ ਲੈ ਲਏ, ਇੱਕ ਹੇਠਾਂ ਪਿਆ ਜੀ, ਇੱਕ ਚੱਕ ਲਿਆਈ ਤੀ।
ਅੱਛਾ।
ਵੀ ਖਰੀਦੋ ਫਰੋਖਤ ਜੀ ਕਰਨੀ ਆ ਥੋੜ੍ਹੀ ਜਿਹੀ, ਬਾਕੀ ਗਰਮੀ।
ਪਰਮ ਦਾ ਬੈਗ ਲੈ ਲਿਆ?
ਪਰਮ ਦਾ ਬੈਗ ਵੀ ਹੇਠਾਂ ਹੀ ਪਿਆ ਜੀ, ਝੋਲੇ ਦੇ ਨਾਲੇ ਰੱਖਿਆ ਵਾ। ਇੱਕ ਝੋਲਾ ਉੱਪਰ ਪਿਆ ਤਾ ਜੀ, ਉੱਪਰ ਵਾਲਾ ਮੈਂ ਚੱਕ ਲਿਆ, ਹੇਠਾਂ ਵਾਲਾ ਜਾਣ ਲੱਗੀ ਨੇ ਚੱਕ ਲੈਣੇ।
ਅੱਛਾ। ਅੱਛਾ।
ਤੇ ਕਹਿੰਦੇ ਹੁੰਦੇ ਵੀ ਜੇਠ ਮਹੀਨਾ ਚੜ੍ਹਨ ਤੋਂ ਪਹਿਲਾਂ ਵੀ ਜਿਹੜਾ ਘਰ ਵਿੱਚ ਜੇਠਾ ਬੱਚਾ ਹੁੰਦਾ ਏ, ਵੀ ਉਹਨੂੰ ਫਰੂਟ ਤੇ ਸਬਜ਼ੀਆਂ ਜਿਹੜੇ ਗਰਮੀ ਦੇ ਮੌਸਮ ਦੀਆਂ ਨਵੀਆਂ ਆਉਂਦੀਆਂ, ਵੀ ਉਹ ਪਹਿਲਾਂ ਲਿਆ ਕੇ ਖਿਲਾਉਣੀਆਂ ਚਾਹੀਦੀਆਂ ਏ।
ਹਾਂ। ਫਿਰ ਜਾਣੀ ਮੈਨੂੰ ਖਿਲਾਉਣੀ ਆ ਜੇਠੇ ਨੂੰ।
ਹਾਂਜੀ, ਪਹਿਲਾ ਨੰਬਰ ਤੁਹਾਡਾ ਹੈ ਜੀ, ਫਿਰ ਜਸ਼ਨ ਦਾ ਹੈ।
ਹਾਂ, ਜਸ਼ਨ ਦਾ।
ਪਹਿਲਾਂ ਤਾਂ ਤੁਸੀਂ ਹੋ, ਫਿਰ ਜਸ਼ਨ ਆ ਗਈ ਜੀ ਬੱਚਿਆਂ ਵਿੱਚ।
ਮੰਮੀ ਖਿਲਾਉਂਦੀ ਹੁੰਦੀ ਸੀ, ਇਹ ਗੱਲ ਸੱਚੀ ਹੈ।
ਹਾਂਜੀ ਹਾਂਜੀ ਹਾਂਜੀ, ਮੰਮੀ ਤਾਂ ਕਾਫੀ ਦਿਨ ਪਹਿਲਾਂ ਹੀ ਚਲੇ ਜਾਂਦੇ ਸੀ। ਚਲੋ ਹੁਣ ਆਪਾਂ ਹੈ ਤਾਂ ਵੈਸੇ ਹਫ਼ਤਾ ਕੁ ਰਹਿ ਗਿਆ, ਵੀ ਇੰਨਾ ਟਾਈਮ ਜਾਣੀ ਤਾਂ ਹੈਗਾ, ਆਪਾਂ ਕਣਕ ਕੁਣਕ ਚੱਕ ਵੱਢ ਕਰਦੇ ਤੇ।
ਹੂੰ।
ਤੇ ਬਾਕੀ ਬੜੀ ਮੰਮੀ ਨੇ ਵੀ ਮੈਨੂੰ ਕੱਲ੍ਹ ਪਰਸੋਂ ਸਪੈਸ਼ਲ ਆਈ ਉਹ ਕਹਿਣ, ਇਹ ਗੱਲ ਯਾਦ ਕਰਾਉਣ, ਵੈਸੇ ਦੱਸਿਆ ਤਾਂ ਹੋਇਆ ਉਹਨੇ, ਵੈਸੇ ਮੈਂ ਭੁੱਲਦੀ ਤਾਂ ਹੈ ਨਹੀਂ, ਪਰ ਫਿਰ ਵੀ ਕਈ ਵਾਰ ਐਂ ਹੁੰਦਾ ਵੀ ਦਿਮਾਗ 'ਚ ਤਾਂ ਨਿਕਲ ਜਾਂਦਾ ਵੀ ਉਹ ਕਹਿ ਕੇ ਗਈ ਵੀ ਬੱਚਿਆਂ ਨੂੰ ਵੀ ਇੱਦਾਂ ਇੱਦਾਂ, ਇੱਕ ਅੰਬਰਸਰੀ ਬੜੀਆਂ ਕਹਿ ਗਈ ਸੀ ਵੀ ਉਹ ਜ਼ਰੂਰ ਦੇਈਂ।
ਹੂੰ।
ਤੇ ਇਸ ਤਰ੍ਹਾਂ ਕੀ ਨਵਾਂ ਫਲ ਆਇਆ ਜੀ ਹੁਣ ਗਰਮੀ ਦਾ, ਚੀਕੂ ਹੋ ਗਏ, ਤਰਬੂਜ ਹੋ ਗਿਆ, ਵੀ ਇਸ ਤਰ੍ਹਾਂ ਅੰਬ ਹੋ ਗਏ, ਵੀ ਇਸ ਤਰ੍ਹਾਂ ਫਲ ਫਰੂਟ ਲੈ ਕੇ ਆਉਂਗੇ ਬੱਚਿਆਂ ਵਾਸਤੇ।
ਚਲ ਠੀਕ ਹੈ, ਧੰਨਵਾਦ ਤੇਰਾ।
ਹਾਂਜੀ, ਤੇ ਬਾਕੀ ਮੈਂ
ਐ ਤਾਂ ਨਹੀਂ ਕੁਛ ਲਿਆਉਣਾ ਹੈ?
ਥੋੜ੍ਹਾ ਜਿਹਾ ਦੱਸ ਦਿੰਦੀ ਜੀ, ਥੋੜ੍ਹਾ ਜਿਹਾ ਉੱਥੇ ਜਾ ਕੇ ਦੱਸੂੰਗੀ।
ਚੱਲ ਤੂੰ ਉੱਥੇ ਹੀ ਦੱਸਦੇ ਹੀ ਰਹਿਣ ਦੇ, ਠੀਕ ਨੀ?
ਤੇ
ਤਿਆਰੀ ਹੈ ਹੁਣ?
ਹਾਂਜੀ।
ਝੋਲੇ ਚੱਕ ਲੈ।
ਚੁੰਨੀਆਂ ਲੈ ਕੇ ਆਉਣੀਆਂ ਜੀ ਇੱਕ ਦੋ ਕਾਟਨ ਦੀਆਂ, ਘਰ ਸੂਟਾਂ ਨਾਲ ਦੀਆਂ ਲੈ ਨਹੀਂ ਹੁੰਦੀਆਂ।
ਅੱਛਾ,
ਤੁਹਾਨੂੰ ਪਤਾ ਵੀ ਕਿਚਨ ਦਾ ਕੰਮ ਹੁੰਦਾ ਤੇ ਘਰ ਦਾ ਵੀ ਕੰਮ ਹੁੰਦਾ, ਫਿਰ ਵੀ ਆਰਾਮਦਾਇਕ ਰਹਿ ਕੇ ਸਰਦਾ ਏ।
ਚਲੋ ਬਾਈ, ਇਹਦੀ ਇੱਛਾ।
ਤੇ ਬਾਕੀ ਬੱਚਿਆਂ ਨੂੰ ਬਨਾਨਾ ਬਨੂਨਾ ਲੈ ਕੇ ਆਉਣੇ ਜੀ ਗਰਮੀ ਦੇ।
ਹਾਂ, ਪਰ ਉਹਨਾਂ ਦੀਆਂ ਬਨਾਨਾ ਬਨੂਨਾ ਹੋਣਗੀਆਂ। ਚੱਲ ਚੱਲ, ਇਹ ਤਾਂ ਫਿਰ ਠੀਕ ਹੈ ਬਾਈ, ਇਹ ਮੰਨਣ ਯੋਗ ਗੱਲ ਆ ਵੀ ਜਿਹੜਾ ਇਹਨੇ ਫਲ ਫਰੂਟ ਵਾਲੀ ਗੱਲ ਕਹੀ, ਉਹ ਮੰਮੀ ਜ਼ਰੂਰ ਬਾਈ ਸਾਨੂੰ ਸਿਖਾਉਂਦੇ ਹੁੰਦੇ ਸੀ। ਚੱਲ ਵੀ ਚੱਲ ਹੁਣ। ਹਾਂ ਦੇਖ ਬਾਈ, ਆਪਣੀ ਬੈਂਕ ਦੀ ਕਾਪੀ ਵੀ ਲੈ ਲਈ ਨੇ, ਐਂਟਰੀ ਪਵਾ ਕੇ ਪੈਸੇ ਕਢਾ ਕੇ ਦੇ ਦੇ ਮੈਨੂੰ 20,000।
ਹਾਂਜੀ, ਲక్ష్ਮੀ ਮਾਤਾ ਆਉਣ ਲੱਗੀ ਆ।
ਹੈਂ?
ਲక్ష్ਮੀ ਮਾਤਾ ਆਉਣ ਲੱਗੀ ਆ ਜੀ।
ਚੱਲ ਫਿਰ, ਚੱਲ ਚੱਲ ਹਿੰਮਤ ਮਾਰ।
ਆਹ ਵੀ ਨਾਪ ਨੂੰ ਲੈਣੀ ਤੀ ਪਰਮ ਦੇ ਕਈ ਵਾਰ ਬੜਾ ਸੂਟ
ਅੱਛਾ, ਲੋ ਬਾਈ, ਪਰਮ ਦੇ ਨਾਪ ਦੀ ਬਨੈਣ ਆਉਣੀ ਜਿਹੜੀ ਉਹ ਹੈ। ਚਲੋ ਬਾਈ।
ਸੈਂਡਲ ਲੈ ਕੇ ਆਉਣੇ ਆ ਬੱਚਿਆਂ ਦੇ।
ਹਾਂ ਹਾਂ, ਚੱਕ ਲੈ, ਚੱਲੀ ਚੱਲ ਜਿਹੜਾ ਕੁਛ ਲਿਆਉਣਾ ਅੱਜ। ਚੱਲ ਬਾਈ, ਬਾਹਰ ਧੁੱਪ ਹੋ ਗਈ ਬਹੁਤ, ਫੁੱਲ ਬਟਾ ਫੁੱਲ। 12 ਹੀ ਵੱਜ ਗਏ ਸਾਨੂੰ ਜਾਂਦੇ ਨੂੰ। ਆਹ ਦੇਖੋ, ਫੁੱਲ ਬਟਾ ਫੁੱਲ ਧੁੱਪ ਬਾਈ, ਇੱਕ ਹੀ ਹੁਣ ਚੱਲਣਾ ਪੈਣਾ। ਚਲੋ
ਨਾਪ ਲੈ ਲਵਾਂ ਜੀ ਕਿ ਕੱਸ ਕੇ ਲਿਆਉਂਗੇ ਬਸ?
ਦੇਖ ਲੈ ਜਿੱਕਣਾ ਕਰਨਾ, ਤੇਰੀ ਇੱਛਾ, ਨਾਪ ਲੈਣਾ ਨਾਪ ਲੈ ਲੈ, ਨਾਪ ਜ਼ਰੂਰੀ ਚਾਹੀਦਾ। ਚਲੋ ਬਾਈ, ਚੱਲਦੇ ਆ। ਲੋ ਬਾਈ, ਕਲੋਲ ਹੋ ਗਈ, ਕਹਿੰਦੇ ਵੀ ਰੋਪੜ ਤੇ ਉਰਾਂ ਤੋਂ ਹੀ ਮੁੜਨਾ ਪਿਆ। ਹਾਂ ਬਾਈ,
ਹਾਂਜੀ, ਫਰੂਟ ਲਏ ਹੋ ਗਏ ਜੀ, ਬਾਜ਼ਾਰ ਚ ਨਹੀਂ ਵੜ ਹੋਇਆ।
ਫਰੂਟ ਲੈ ਲੈ। ਲੋ ਬਾਈ, ਫਰੂਟ ਦੇ ਹੇਠਾਂ ਹੀ ਖੜ ਕੇ ਉਹ ਹਰਜੀਤ ਆੜੂ ਤੋਂ ਲੱਗੇ ਵੇ ਉਹਦੇ,
ਹਾਂਜੀ,
ਆੜੂ ਧੌਰੀ ਤੇ ਤੋੜ ਲੈਣੇ ਤੇ।
ਬਾਇਆ ਨੂੰ ਅਜੇ 10 ਕੁ ਮਿੰਟ ਹੋਏ ਆ ਜੀ।
ਬਾਈ ਜੱਗੇ ਦਾ ਆ ਗਿਆ ਫੋਨ, ਕਹਿੰਦਾ ਵੀ ਘਰ ਤੁਹਾਡੇ ਕੋਈ ਹੈ ਨਹੀਂ, ਘਰ ਖਾਲੀ। ਅਮਨ ਨੂੰ ਫੋਨ ਕਰਿਆ, ਉਹ ਵੀ ਗਿਆ ਵਾ ਤਾਂ ਟਰੈਕਟਰ ਦੀ ਸਰਵਿਸ ਵਾਲਾ ਬੰਦਾ ਆ ਗਿਆ ਏਜੰਸੀ ਤੇ। ਤੇ ਮੈਂ ਅਮਨ ਨੂੰ ਫੋਨ ਕਰ ਲਿਆ ਹੈ, ਅਮਨ ਵੀ ਘਰੇ ਆ, ਕਹਿੰਦਾ ਬਾਈ ਤੂੰ ਵੀ ਆ ਜਾ। ਸੋ ਇਸ ਕਰਕੇ ਮੁੜਨਾ ਪਿਆ ਵੀ ਅੱਧ 'ਚ ਪਹੁੰਚ ਗਏ ਤੇ ਬਾਈਪਾਸ ਪਰ। ਤੇ ਚਲੋ ਜੋ ਮੇਨ ਕੰਮ ਤਾਂ ਉਹ ਤਾਂ ਲੈਣਾ, ਪਰ ਹੁਣ ਪੰਮੂ ਤੇ ਸੁਣਨਾ ਪੈਣਾ ਵੀ ਜਿੱਪ ਨਹੀਂ ਲਵਾਈ ਹੈਗੀ ਬੈਗ ਨੂੰ। ਇਹ ਵੀ ਹਰਜੀਤ ਜ਼ਰੂਰੀ ਤਾਂ ਏਜੰਸੀ ਤੇ ਹੈਂ।
ਹਾਂਜੀ ਹਾਂਜੀ।
ਬਾਕੀ ਬਾਈ ਆੜੂ ਦੇਖੋ, ਝੂਠ ਨਾ ਕਿਹੋ, ਆੜੂਆਂ ਦੇ ਬੂਟੇ ਦੇ ਕੋਲ ਖੜੇ ਆ ਪਰ ਕੱਚੇ ਲੱਗੇ ਹੋਏ ਆ।
ਨਹੀਂ।
ਦੇਖ ਲੈ, ਫਲਾਂ ਦਾ ਨਾਂ ਲੱਤਾ। ਚਲੋ ਬਾਈ, ਬਾਕੀ ਚੱਲਦੇ ਆ।
ਹਾਂਜੀ,
ਠੀਕ ਆ ਹੁਣ, ਓਕੇ ਆ, ਮੁੜ ਆਉਂਗੇ।
ਵਾਧਾ ਕੁ ਹੋ ਗਿਆ ਜੀ ਕੰਮ, ਅੱਧਾ ਕੁ ਹੋ ਗਿਆ, ਅੱਧੇ ਵਿਚਾਲੇ ਜੇ ਫਸ ਗਿਆ ਜੀ।
ਚੱਲ ਮੁੜ ਆਉਂਗੇ, ਚੱਲ ਕੋਈ ਨਹੀਂ, ਮੁੜ ਆਉਂਗੇ ਦੁਬਾਰਾ ਬਾਈ। ਸ਼ਾਮ ਜਾਂ ਕੱਲ੍ਹ ਨੂੰ ਗੇੜਾ ਵੱਜੂਗਾ। 2 ਤੋਂ 2.5 ਘੰਟੇ ਸਰਵਿਸ ਪਰ ਟਰੈਕਟਰ ਦੇ ਉੱਪਰ ਲੱਗ ਜਾਣੇ। ਕੰਮ ਦੱਸਣੇ ਜੀ ਥੋੜ੍ਹੇ ਜਿਹੇ ਹੈ, ਛੋਟੇ ਆ, ਰਿੰਗ ਪਾਉਣੇ, ਮਾੜੀ ਮੋਟੀ ਲੀਕਿੰਗ। ਚਲੋ ਹੁਣ ਚੱਲਦੇ ਜੀ ਘਰ ਨੂੰ, ਬਾਕੀ ਬੱਚਿਆਂ ਨਾਲੇ ਮਿਲਾਵਾਂਗੇ ਸ਼ਾਮ ਨੂੰ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਕੋਈ ਸ਼ਾਮ ਦਾ ਹੋ ਗਿਆ ਟਾਈਮ, ਟੀਵੀ ਚੱਲ ਰਿਹਾ। ਇੱਧਰ ਸਾਡੇ ਬੰਦੇ ਬੈਠੇ ਆ, ਮਿਲੋ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਬਈ। ਕਿ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਬ ਕੇ ਬੋਲ।
ਸਾਨੇ ਹੋਰ ਸਤਿ ਸ਼੍ਰੀ ਅਕਾਲ ਜੀ।
ਲੋ ਬਈ, ਇੱਧਰ ਸਰਦਾਰਨੀ ਨੇ ਆਪਣੇ ਕੱਢ ਲਏ ਫਲ। ਹਾਂ ਬਈ।
ਹਾਂਜੀ, ਦੁਪਹਿਰੇ ਜਾਏ ਤੇ ਜੀ, ਅੱਧ ਵਿਚਾਲੇ ਜੀ ਮੁੜਨਾ ਪਿਆ, ਫਿਰ ਚਲੋ ਬਾਹਰ ਜਾਓਗੇ ਤੇ ਫਰੂਟ ਲੈ ਆਏ ਤੇ ਜਿਹੜਾ ਮੇਨ ਕੰਮ ਗਏ ਤੇ ਆਪਾਂ ਤੇ ਲਿਆ ਕੇ ਮੈਂ ਧੋ ਸਵਾਰ ਕੇ ਫਰਿੱਜ 'ਚ ਰੱਖ ਦਿੱਤੇ ਤੇ ਹੁਣ ਠੰਡੇ ਹੋ ਚੁੱਕੇ ਆ।
ਮੰਮੀ, 1 ਲੱਖ ਦੀ ਸੋਨੂੰ ਲੈ ਕੇ ਜਾ ਰਹੇ ਆ।
ਬੱਚੇ ਆ ਗਏ ਸਕੂਲ
ਹਾਂ।
ਇਹਨਾਂ ਨੂੰ ਸਕੂਲ ਦਾ ਫਿਕਰ ਪੈ ਗਿਆ ਜੀ ਹੁਣ।
ਹਾਂ।
ਹੋਰ ਲਿਆ ਦੂੰਗੀ ਪੁੱਤ, ਕੱਲ ਤਾਂ ਸੰਡੇ ਆ।
ਠੀਕ ਆ।
ਹਾਂ, ਹੁਣ ਖਾ ਲਓ।
ਲੈ ਬਈ, ਇੱਧਰ ਸਕੂਲ ਦਾ ਫਿਕਰ ਪੈ ਗਿਆ। ਹਾਂ ਬਈ।
ਕੀ ਲੈ ਕੇ ਆਈ ਮੰਮਾ? ਦੇਖ ਤਾਂ ਤੇਰੇ ਫੇਵਰਟ ਹੈਂ?
ਚੀਕੂ। ਚੀਕੂ।
ਲੋ ਭਾਈ, ਨਵੇਂ ਸਾਲ ਦਾ ਇਹਨਾਂ ਦਾ ਨਵਾਂ ਫਲ।
ਕਿਹਨੇ ਦੱਸਿਆ ਤੁਹਾਨੂੰ ਚੀਕੂ ਆ?
ਪਹਿਲਾਂ ਜਸ਼ਨੀਨ ਦੇ ਦੇ।
ਹਾਂਜੀ ਹਾਂਜੀ, ਸੁਣ ਲਓ ਪੁੱਤ।
ਠੀਕ ਆ। ਧੋ ਛੱਡੇ।
ਹਾਂਜੀ, ਧੋ ਕੇ ਰੱਖ ਦੇ ਜੀ ਹੁਣ। ਆ ਦੇ ਠੰਡੇ ਹੋਏ ਹੋਏ ਹੋਣਗੇ।
ਲੋ ਬਾਈ। ਠੀਕ ਆ। ਲੈ ਬਾਈ, ਇੱਧਰ ਦੇਖੋ, ਇਹ ਉਹ ਦੇਖ ਰਿਹਾ ਬਾਈ, ਅਸੀਂ ਸਮਝਾਇਆ ਵਾ ਬੰਦੇ ਨੂੰ ਆ ਵੀ ਚੀਜ਼ ਦੇ ਹੁੰਦੇ ਜਸ਼ਨ ਨੂੰ।
ਤੁਸੀਂ ਦੁਪਹਿਰੇ ਹੀ ਖਾ ਲਏ ਤੇ ਆਉਂਦੇ ਆ ਨਹੀਂ ਚੀਕੂ ਤੁਹਾਨੂੰ ਤਾਂ ਨਹੀਂ ਦਿੱਤਾ।
ਹੈਂ? ਚੱਲ ਠੀਕ ਹੈ।
ਹਾਂਜੀ, ਤੁਸੀਂ ਜੇਠੇ ਆ ਬੜੇ।
ਹੂੰ।
ਜੇਠਿਆਂ ਨੂੰ ਪਤਾ ਨਹੀਂ, ਜਸ਼ਨ ਤਾਂ ਖੁਸ਼ ਹੋਈ ਪਈ ਜੱਦੀ ਉਹ। ਕਹਿੰਦੀ ਮੰਮੀ ਅੱਗੇ ਤਾਂ ਆਪਾਂ ਹੁਣ ਕਹਿ ਦਿੰਦੇ ਰਹੀ ਚੀਜ਼ ਵੀ ਵੀਰੇ ਨੂੰ ਦੇਣੀ ਆ।
ਅੱਛਾ।
ਅੱਜ ਕੱਲ੍ਹ ਮੈਨੂੰ ਮੇਰੇ ਪਰ ਤਿਆਰ ਹੋਏ ਵੇ ਤੁਸੀਂ।
ਬੈਗ ਦੀ ਜਿੱਪ ਜਾ ਕੇ ਆਏ ਆ।
ਲੈ ਪੁੱਤ। ਆਹ ਇਹਦਾ ਦੋ ਤਿੰਨ ਦਿਨ ਦਾ ਜੀ ਆਹੀ ਹੈ। ਨਹੀਂ ਪੁੱਤ, ਕੱਲ ਨੂੰ ਜਾਉਂਗੇ।
ਉੱਥੇ ਗਏ ਤੇ ਅੱਜ ਬੈਗ ਲੈ ਕੇ ਪਾਪਾ ਮੁੜਿਆ ਏ।
ਅੱਜ ਗਏ ਤਾਂ ਹੈ ਤੇ ਫਿਰ ਕੰਮ ਜਾ ਗਏ।
ਫੜ ਜਸ਼ਨ ਆ ਵੀ।
ਸਾਨੂੰ ਲੈ ਕੇ ਜਾਓਗੇ।
ਹੈਂ, ਕੱਲ ਨੂੰ ਸੰਡੇ ਆ ਹਨਾ ਹਰਜੀਤ, ਕੱਲ ਨੂੰ ਵੀ ਨਹੀਂ। ਲਾ ਵੀ ਜਸ਼ਨ, ਕਹਿ ਵਾਹਿਗੁਰੂ ਵਾਹਿਗੁਰੂ।
ਕੱਲ ਸੰਡੇ
ਹੈਂ, ਲੋ ਭਾਈ, ਮੇਰਾ ਹਿੱਸਾ ਵੀ ਮੈਨੂੰ ਦੇ ਦੇ, ਮੈਂ ਵੀ ਜੇਠਾ। ਲੋ ਭਾਈ, ਲੈ ਭਾਈ ਹਰਜੀਤ, ਇਹ ਕਿਆ ਪਰੰਪਰਾ ਹੈ?
ਪਤਾ ਨਹੀਂ ਜੀ, ਪਹਿਲਾਂ ਤਾਂ ਹੀ ਚੱਲੀ ਆਉਂਦੀ ਆ।
ਹੂੰ।
ਮੰਮੀ ਲਿਆਉਂਦੇ ਹੁੰਦੇ ਤੇ ਬਸ ਫਿਰ ਆਪਣੀ ਫਿਰ ਬੜੀ ਮੰਮੀ ਕਹਿ ਵੀ ਗਏ ਤੇ
ਅੱਛਾ। ਅੱਛਾ।
ਵੀ ਜਿਹੜਾ ਜੇਠਾ ਹੁੰਦਾ ਘਰ 'ਚ ਵੀ ਉਹਨੂੰ ਫਰੂਟ ਖਿਲਾਉਂਦੇ ਹੁੰਦੇ ਆ, ਸਬਜ਼ੀਆਂ ਵੀ ਕਹਿੰਦੇ ਤੇ ਜੀ ਪਹਿਲਾਂ।
ਅੱਛਾ। ਚੱਲ ਫਿਰ ਦੇ ਹੁਣ ਵਾਟਰਮੈਲਨ। ਬਾਈ ਬੰਦੇ ਨੂੰ ਸਪੈਸ਼ਲੀ ਟਿਊਸ਼ਨ ਤੋਂ ਛੁੱਟੀ ਕਰਾ ਕੇ ਲਿਆਇਆ ਮੈਂ ਇਸੀ ਗੱਲ ਕਰਕੇ।
ਕਰ ਰਹਿਣ ਦੇ ਪੁੱਤ, ਰਹਿਣ ਦੇ।
ਦੇ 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 ਦੇ, ਧੱਕਾ ਕਰਨ ਦੇ, ਜਿਹੜਾ ਕਰਦਾ ਕਰਨ ਦੇ।
ਨਹੀਂ, ਬਾਹਰ ਬਿਠਾ ਕੇ ਖਿਲਾਉਂਗੀ ਫਿਰ, ਬਾਹਰ ਬੈਠ ਬਿਠਾ ਕੇ ਖਿਲਾਉਂਗੀ ਫਿਰ ਇਹਨੂੰ।
ਹੈਂ? ਅੱਛਾ,
ਮੈਂ ਤਾਂ ਉਹ ਜਸ਼ਨ ਦਾ
ਉਂਗਲੇ 'ਚ ਉਹ ਬੈੱਡ ਨਾਲ ਨਾ ਲਾ ਦੇ। ਲੈ ਆ ਬਈ, ਬੰਦੇ ਦੀ ਨਾ ਸਿਫਤ ਆ। ਅੱਛਾ ਅੱਛਾ, ਹਾਂ, ਕਿਆ ਕੱਟ ਹੋ ਰਿਹਾ ਓਏ?
ਦੋ ਕਮਾਨਾ।
ਹੈਂ?
ਦੋ ਕਮਾਨਾ।
ਵਾਟਰਮੈਲਨ।
ਵਾਟਰਮੈਲਨ ਵੀ ਇਹਨੇ ਉਹਦੇ ਵਾਂਗੂ ਕੱਟਦਾ ਜਿੱਕਣਾ ਕਿਤੇ ਹੁੰਦਾ ਏ ਤੇਰਾ ਆਲੂ ਹੈ ਜਿੱਦਣ ਆਲੂ ਵਾਂਗੂ ਇਹ ਕੱਟਦਾ ਗੱਭੇ ਤੇ।
ਹਾਂਜੀ। ਹਾਂਜੀ।
ਦੇ ਬਈ ਪੀਸ ਲੈ। ਅੱਛਾ, ਸਰਦਾਰਨੀਆਂ ਪਾਸ ਆ ਤੂੰ, ਮੈਂ ਦੇਖ ਲਿਆ।
ਦੇ ਬਈ ਜੀ ਜਸ਼ਨੀ ਨੂੰ ਇੱਕ ਛੋਟਾ ਜਿਹਾ, ਮੈਨੂੰ ਉਹ ਜੇਠਾ ਨਹੀਂ ਹੈਗਾ ਜਿਹੜਾ ਦੇਖਦਾ ਹੈ। ਚੱਕ ਵੀ ਜਸ਼ਨੀ, ਦੇ ਵੀਰ ਜੀ ਜਸ਼ਨ ਨੂੰ, ਕਹਿ ਵਾਹਿਗੁਰੂ ਕਹ ਜਿਹਦੀ। ਇਹ ਆ ਲੈ। ਉਹ ਹਾਂ, ਤੈਂ ਵੀ ਖਾਣਾ?
ਹਾਂਜੀ।
ਦੇ ਉਹਨੂੰ ਵੀ, ਮੈਨੂੰ ਦੇ ਦੇ ਮਾੜਾ ਜਿਹਾ।
ਪਰ ਦੀਦੀ ਨੂੰ ਕਾਹਤੇ ਦਿੰਦੇ ਪਹਿਲਾਂ ਬੜੀ ਦੀਦੀ ਤਾਂ।
ਲੈ ਪੜੀ ਵੀ ਜ਼ਿਆਦਾ ਉਹ, ਮੈਨੂੰ ਵੀ ਦੇ ਥੋੜਾ ਜਿਹਾ ਪੀਸ।
ਹੈਲੋ।
ਲੈ ਬਈ, ਚੱਲ ਬਈ, ਲਿਆਓ ਜੀ, thank you. ਚਲੋ ਆਪੇ ਪਕਾ ਲਏ, ਆਪੇ ਖਾ ਲਿਆ, ਉਹ ਕੰਮ ਹੋ ਗਿਆ ਬਾਈ ਇਹ ਤਾਂ।
ਹਾਂਜੀ ਹਾਂਜੀ,
ਹੈਂ, ਆਪੇ ਲਿਆਂਦਾ ਆਪੇ, ਹੁਣ ਤੂੰ ਵੀ ਖਾ ਲੈ।
ਮੈਂ ਖਾਂਦੀ ਹਾਂ ਜੀ।
ਇਹ ਤਾਂ ਇੱਕ ਵੀਡੀਓ ਦੇ ਵਿੱਚ ਕਹੀ ਜਾਵੇ ਲੋਕ ਵੀ ਵਿਚਾਰੀ ਦੇ ਕਟਾ ਕਟਾ ਕੇ ਆਪ ਖਾਈ ਜਾਂਦੇ ਆ, ਹੈਂ, ਤਰਸ ਨਹੀਂ ਕਰਦੇ।
ਨਾ ਮੈਂ ਇਤਨਾ ਹੀ ਰੱਖ ਲੈਣਾ ਆ, ਮੇਰਾ ਹੀ ਹੈ ਇੱਧਰ।
ਹੈਂ, ਕਿਹੜਾ? ਅੱਛਾ, ਆ ਦੇ ਲਓ ਬਾਈ। ਲਓ ਬਾਈ, ਆ ਜਸ਼ਨ ਪਰ ਉਹਨੂੰ।
ਇਹ ਹੁਣ ਥੋੜਾ ਤਿੰਨ ਜਣਿਆਂ ਦਾ ਨਾ ਕੱਢਤਾ ਜੀ। ਆ ਮੇਰਾ ਪਾਪਾ ਜੀ ਦਾ ਮੰਦਾ ਮੈਂ ਸੇਵ ਕਰ ਲਿਆ।
ਲਓ ਬਾਈ, ਸਾਰਿਆਂ ਦਾ ਫਿਕਰ ਆ ਸਾਰਿਆਂ ਨੂੰ, ਕੋਈ ਕਹਿੰਦਾ ਰਹਿ ਨਾ ਜਾਵੇ।
ਹਾਂਜੀ, ਤਾਂ ਹੀ ਕਹਿੰਦੇ ਵੀ ਥੋੜਾ ਜਿਹਾ ਉਲਟ ਸਾਈਡ ਨੂੰ ਵੱਢਿਆ ਏ।
ਆ ਦੇਖੋ ਬਾਈ ਬੰਦਾ,
ਹਾਂ ਬਾ ਮਿੱਠਾ ਪੁੱਤ।
ਹੂੰ।
ਦੇਖੋ ਬਾਈ, ਇਹਨੇ ਅੰਬ ਦੀ ਗੁਠਲੀ ਲੈਣੀ ਹੈ, ਇਹਨੂੰ ਦੇ ਦੇ। ਇੱਧਰ ਦੇਖੋ।
ਹਾਂਜੀ, ਮੈਂ ਬਸ ਕੱਟ ਕੇ ਪਲੇਟ 'ਚ ਪਾ ਕੇ ਹੁਣ ਪਾ ਕੇ ਖਾ ਲੈਣਾ।
ਹੈਂ,
ਕੱਟ ਕੇ ਪਲੇਟ 'ਚ ਪਾ ਕੇ ਬਾਅਦ ਖਾ ਲੈਣਾ।
ਹੋਰ ਚੱਕ ਦੇ, ਚੱਕ ਦੇ। ਲੋ ਬਾਈ, ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਹਾਂ ਬਈ, ਤੇਰਾ ਬੈਗ ਪੁੱਤ ਆ ਜਾਊਗਾ ਠੀਕ ਹੋ ਕੇ, ਠੀਕ ਹੈ? ਓਕੇ ਐਨ ਹਨਾ ਕਿ ਨਵਾਂ? ਨਾ ਨਾ, ਮੈਂ ਨਾਲ ਦਾ ਹੀ ਹੈ। ਅੱਜ ਮਾੜੀ ਜੀ ਗੱਲ ਪਿੱਛੇ ਰਹਿ ਗਿਆ, ਦੇਖ ਲੈ।
ਹਾਂਜੀ, ਉਹ ਅੱਧ ਵਿੱਚ ਤੇ ਮੁੜਿਆ ਏ।
ਰਾਹ 'ਚ ਮੁੜਿਆ ਪੰਮੋ, ਤੇਰਾ ਬੈਗ ਲੈ ਗਏ ਤੇ ਹੈਂ।
ਉਹ ਇਹ ਵਿਚਾਰੇ ਨਾਲ ਫਰੂਟ ਮਿਲ ਗਿਆ ਰਸਤੇ 'ਚ, ਅੱਧ ਵਿੱਚ ਤੇ ਮੁੜਿਆ ਏ। ਮੈਂ ਤਾਂ ਫਰੂਟਾਂ ਦੀ ਵੀ ਨਹੀਂ ਆਸ ਹੈਗੀ ਵੀ ਨੇੜੇ ਜਿਹੇ ਮਿਲ ਜੂਗੇ।
ਨਹੀਂ ਤਾਂ ਬਾਈਪਾਸ ਪਰ ਹੁੰਦੇ ਆ ਭਲਾ, ਠੀਕ ਨੀ? ਨਾਲੇ ਮੁੰਡੇ ਨੂੰ ਬਾਈ ਆਪਣੇ ਨੂੰ ਅਸੀਂ ਨਵੀਂ ਥਰਮੋਸ, ਆਪਣੀ ਗੁੜੀਆ ਰਾਣੀ ਨੂੰ ਨਵੀਂ ਥਰਮੋਸ, ਦੋਨਾਂ ਨੂੰ ਨਵੀਂ ਥਰਮੋਸ ਆਊਗੀ।
ਜਮੈਟਰੀ ਵੀ ਕਹਿੰਦੇ ਆ ਜੀ, ਜਮੈਟਰੀ ਵੀ ਕਹਿੰਦੇ ਆ, ਖਰਚਾ ਖਰਚਾ ਬਹੁਤ ਆ ਜੀ ਇਹਦਾ।
ਹੈਂ, ਨਵੀਂ ਜਮੈਟਰੀ ਚਾਹੀਦੀ ਓਏ, ਪੜ੍ਹਨਾ ਤਾਂ ਤੈਨੂੰ ਆਉਂਦਾ ਨਹੀਂ ਯਾਰ।
ਜੀ।
ਸਵੇਰੇ ਰੋਜ਼ ਕਹਿੰਦੇ, ਮੰਮੀ ਬੈਗ ਬਹੁਤ ਬੜਾ ਹੈ, ਪੈਨਸਲ ਨਹੀਂ ਲੱਭਦੀ, ਜਮੈਟਰੀ ਲਿਆ ਦਿਓ ਮੈਨੂੰ।
ਬੈਗ ਹੈ ਵੀ ਬੜਾ। ਚਲੋ ਬਾਈ ਠੀਕ ਹੈ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।